ਆਪੇ ਤਾਂ ਇੱਕੋ ਗੱਲ ਕਹਿੰਦੇ ਨੇ, ਜਿਹੜਾ ਗੱਲ ਸ਼ਾਇਦ ਕਿਉਂਕਿ ਹਰ ਇੱਕ ਨੇ ਇਹ ਚੀਜ਼ ਨੂੰ ਝੰਜੋੜ ਕੇ ਰੱਖਤਾ, ਹਰ ਇੱਕ ਨੇ ਇਸ ਚੀਜ਼ ਨੂੰ ਝੰਜੋੜ ਕੇ ਰੱਖਤਾ। ਇੱਕੋ ਗੱਲ ਕਹਿੰਦੇ ਨੇ ਕਿ ਯਾਰ ਜੇ ਤੁਹਾਡਾ ਪ੍ਰੇਮ ਸੰਬੰਧ ਸੀ, ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਫਿਰ ਇਹਦੀ ਜ਼ਿੰਦਗੀ ਖਰਾਬ ਕਿਉਂ ਕੀਤੀ? ਤਿੰਨ ਪਰਿਵਾਰ ਅੱਜ ਉੱਜੜ ਗਏ, ਉਹ ਜਿਹੜੇ ਕਿਹਦੇ ਕਰਕੇ, ਇਹਨਾਂ ਦੀ ਆਸ਼ਕੀ ਕਰਕੇ ਤਿੰਨ ਪਰਿਵਾਰਾਂ ਦਾ ਜਿਹੜਾ ਹੈਗਾ ਉਹ ਉਜਾੜਾ ਹੋਇਆ। ਇਹ ਵੀ ਗੱਲਾਂ ਸਾਹਮਣੇ ਆਈ ਕਿ ਇਹ ਸਿਲਸਿਲਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ। ਹੁਣ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ? ਘਰ ਦੇ ਵਿੱਚ ਦੋਨੋਂ ਮੀਆਂ ਬੀਬੀ ਸੀ ਤੇ ਜਦ ਉਹ ਦੋਨੋਂ ਆਪਸ ਦੇ ਵਿੱਚ ਮਿਲਦੇ ਸੀ ਤਾਂ ਫਿਰ ਉਦੋਂ ਫਿਰ ਗੁਰਵਿੰਦਰ ਸਿੰਘ ਦੇ ਨਾਲ ਰੁਪਿੰਦਰ ਕੌਰ ਉਸ ਵੇਲੇ ਕੀ ਕਰਿਆ ਕਰਦੀ ਸੀ? ਨੀਂਦ ਦੀਆਂ ਗੋਲੀਆਂ ਦਿੱਤੀਆਂ, ਉਸ ਨੂੰ ਕੀ ਕੁਝ ਦਿੱਤਾ ਜਾਂਦਾ ਸੀ, ਕਿਸ ਦੇ ਨਾਲ ਉਹਨੂੰ ਸਵਾਇਆ ਜਾਂਦਾ ਸੀ ਤਾਂ ਜੋ ਉਸ ਨੂੰ ਇਹਨਾਂ ਦੇ ਪ੍ਰੇਮ ਸੰਬੰਧਾਂ ਦਾ ਪਤਾ ਨਾ ਲੱਗ ਸਕੇ ਜਾਂ ਉਹ ਜੋ ਗੋਲੇ ਖਿਲਾਉਂਦੇ ਨੇ ਮਿਲ ਕੇ ਤਾਂ ਉਹਨਾਂ ਚੀਜ਼ਾਂ ਦਾ ਪਤਾ ਨਾ ਲੱਗ ਸਕੇ ਕਿ ਉਸ ਦਿਨ ਕੁੱਤਾ ਨਹੀਂ ਭੌਂਕਿਆ। ਤਾਂ ਇੱਥੇ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਹੈ ਕਿ ਕੁੱਤੇ ਨੂੰ ਉਸ ਦਿਨ ਕੀ ਦਿੱਤਾ ਗਿਆ ਹੋ ਸਕਦਾ ਹੈ। ਕਿ 28 ਤਰੀਕ ਨੂੰ ਉਹ ਕਾਲ ਵੀ ਕਰਦਾ ਆ ਆਪਣੀ ਭੈਣ ਨੂੰ, ਆਪਦੇ ਜੀਜੇ ਨੂੰ। ਰੁਪਿੰਦਰ ਇਹ ਚਾਹੁੰਦੀ ਆ ਕਿ ਮੈਨੂੰ ਮਾਰ ਕੇ ਮੇਰੀ ਜਾਇਦਾਦ ਆਪ ਹੜੱਪਣਾ ਚਾਹੁੰਦੀ ਆ ਤੇ ਐਸਾ ਕੁਝ ਜਿਹੜਾ ਹੈਗਾ ਮੇਰੇ ਨਾਲ ਹੋ ਸਕਦਾ। ਇਹ ਚੀਜ਼ ਦਾ ਖਦਸ਼ਾ ਜ਼ਾਹਰ ਕਰਦਾ ਜੋ FIR ਦੇ ਵਿੱਚ ਦਰਜ ਆ, ਜੋ ਉਹਦੀ ਭੈਣ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਰਾਤ ਉਸ ਦਿਨ ਜਿਹੜਾ ਉਹ ਸਭ ਕੁਝ ਹੋ ਹੀ ਜਾਂਦਾ ਕਿ ਜਦੋਂ ਇਹ ਸਭ ਕੁਝ ਕੀਤਾ ਜਾਂਦਾ ਆ। ਇਹ ਵੀ ਆ ਕਿ ਇਸ ਤੋਂ ਪਹਿਲਾਂ ਵੀ ਕੋਸ਼ਿਸ਼ ਇਹਦੇ ਵੱਲੋਂ ਹੋਈ ਆ, ਆਪਦੇ ਘਰ ਵਾਲੇ ਦੇ ਪਿੱਛੇ ਲਾਇਆ ਗਿਆ, ਮਰਵਾਉਣ ਦੇ ਲਈ ਲਾਇਆ ਗਿਆ, ਉਹਨੂੰ ਚਕਵਾਉਣ ਦੇ ਲਈ ਲਾਇਆ ਗਿਆ ਜਾਂ ਕਿਵੇਂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਉੱਥੇ ਉਹ ਡਿੱਗ ਪੈਂਦਾ ਕਿਉਂਕਿ ਕਾਹਲੀ ਦੇ ਵਿੱਚ। ਤਾਂ ਉੱਥੇ ਇਹ ਵੀ ਗੱਲਾਂ ਸਾਹਮਣੇ ਕਿ ਮਣਕਾ ਵੀ ਟੁੱਟਦਾ ਹੈ। ਗਲਾ ਘੋਟਣ ਤੋਂ ਬਾਅਦ ਜਿਹੜੀ ਹੈਗੀ ਡੈਥ ਹੁੰਦੀ ਆ, ਤਾਂ ਉਸ ਤੋਂ ਬਾਅਦ ਜਿਹੜਾ ਆ ਹਰਕਮਲ ਆ ਉਹ ਫਿਰ ਉੱਥੋਂ ਭੱਜ ਜਾਂਦਾ ਤੇ ਉਹਦੀ ਧਰਮ ਪਤਨੀ ਉੱਥੇ ਰਹਿੰਦੀ ਆ। ਫਿਰ ਉਹਨਾਂ ਦੀ ਭੂਆ ਦੇ ਬਿਆਨ ਇਹ ਨੇ ਕਿ ਜਦੋਂ ਅਸੀਂ ਆਏ ਆ ਤਾਂ ਰੁਪਿੰਦਰ ਕੌਰ ਦੇ ਪਰਿਵਾਰਕ ਮੈਂਬਰ ਜਿਹੜੇ ਆ, ਇੱਕ ਜਾਂ ਦੋ ਪਰਿਵਾਰਕ ਮੈਂਬਰ ਉੱਥੇ ਬੈਠੇ ਸੀ। ਤਾਂ ਕਹਿੰਦੇ ਅਸੀਂ ਆ ਕੇ ਪੁੱਛਿਆ ਵੀ ਹੋਇਆ ਕੀ ਆ, ਤਾਂ ਉਹ ਕਹਿੰਦੇ ਕਿ ਭੂਆ ਜੀ, ਇਸ ਰੁਪਿੰਦਰ ਕੌਰ ਦੇ ਬੋਲ ਸੀ ਕਿ ਭੂਆ ਜੀ ਆਪਣੇ ਘਰੇ ਪੈਸੇ ਜਿਹੜੇ ਆਪਣੇ ਘਰੋਂ ਲੁੱਟੇ ਗਏ ਆ, ਲੁੱਟ ਖੋਹ ਹੋਈ ਆ ਤੇ ਗੁਰਵਿੰਦਰ ਨੂੰ ਨਾਲ ਹੀ ਮਾਰ ਗਏ। ਤਾਂ ਉਹ ਕਹਿੰਦੇ ਨੇ ਭਾਈ ਜਦੋਂ ਗੁਰਵਿੰਦਰ ਨੂੰ ਮਾਰ ਗਏ ਤੇਰੇ ਤਾਂ ਕਿਤੇ ਨਿਸ਼ਾਨ ਤੱਕ ਨਹੀਂ। ਕਹਿੰਦੇ ਹੁੰਦੇ ਨੇ ਕਿ ਕਤਲ ਤੁਸੀਂ ਸੋਚ ਲਿਆ ਤੇ ਕਤਲ ਕਰਤਾ ਇੱਕ ਬਰਾਬਰ ਹੁੰਦਾ। ਪਹਿਲਾਂ ਤਾਂ ਮਨ ਦੇ ਵਿੱਚ ਗੱਲ ਆਈ ਹੋਣੀ ਆ ਕਤਲ ਕਰਨ ਦੇ ਲਈ, ਤਾਂ ਫਿਰ ਜਦੋਂ ਮਨ ਦੇ ਵਿੱਚ ਗੱਲ ਆਈ, ਕੀ ਗੱਲ ਉਹ ਮੁੰਡੇ ਦੇ ਵੱਲੋਂ ਉਦੋਂ ਨਹੀਂ ਸਮਝਾਇਆ ਜਾਣਾ ਚਾਹੀਦਾ ਸੀ ਕਿ ਐਸਾ ਕੁਝ ਤੂੰ ਕਰ, ਐਸਾ ਕੁਝ ਮੈਂ ਨਹੀਂ ਕਰ ਸਕਦਾ। ਪਿਆਰ ਇੱਕ ਪਾਸੇ ਆ, ਪਰ ਕਿਸੇ ਦੀ ਜਾਨ ਲੈ ਕੇ ਪਿਆਰ ਕਰਨਾ ਮੈਨੂੰ ਨਹੀਂ ਲੱਗਦਾ ਯਾਰ, ਇਹ ਤਾਂ ਸ਼ਾਇਦ ਇਹਦੀ ਜਿਵੇਂ ਕਹਿੰਦੇ ਇਹਦੀ ਸਜ਼ਾ ਤਾਂ ਕਹਿੰਦੇ ਰੱਬ ਲਈ ਮੱਲਾ ਹੱਥ ਖੜੇ ਹੋ ਜਾਂਦੇ ਹੋਣਗੇ ਯਾਰ, ਐਸਾ ਕੁਝ ਕਰਕੇ ਜੇ ਪਿਆਰ ਕਰਨਾ ਤਾਂ ਇੱਕ ਪਰਿਵਾਰ ਨੂੰ ਉਜਾੜ ਕੇ, ਪਰਿਵਾਰ ਦੀਆਂ ਜੜ੍ਹਾਂ ਪੱਟ ਕੇ ਉਸ ਤੋਂ ਬਾਅਦ ਤੁਸੀਂ ਆਪਦਾ ਪਿਆਰ ਕਰਨਾ। ਜੇ ਤੁਸੀਂ ਨਹੀਂ ਪਸੰਦ ਹੈਗੀ ਤਾਂ ਭਾਈ ਤਲਾਕ ਵੀ ਤਾਂ ਲਿਆ ਜਾ ਸਕਦਾ ਸੀ, ਤਲਾਕ ਲੈ ਕੇ ਅਲੱਗ ਰਿਹਾ ਜਾ ਸਕਦਾ ਸੀ, ਤਲਾਕ ਲੈ ਕੇ ਉਸ ਮੁੰਡੇ ਦੇ ਨਾਲ ਜਿਹੜਾ ਹਰਕਮਲਪ੍ਰੀਤ, ਪਤਾ ਨਹੀਂ ਕੌਣ ਹਰਕਮਲਪ੍ਰੀਤ ਹੈ, ਉਹਦੇ ਨਾਲ ਵੀ ਜਾ ਕੇ ਰਿਹਾ ਜਾ ਸਕਦਾ ਸੀ। ਤਾਂ ਇਹ ਚੀਜ਼ ਵੀ ਤਾਂ ਕੀਤੀ ਜਾ ਸਕਦੀ ਸੀ ਜਾਂ ਨਹੀਂ? ਤੁਸੀਂ ਇੱਕ ਪਰਿਵਾਰ ਨੂੰ ਪੂਰਨ ਰੂਪ ਦੇ ਵਿੱਚ ਉਜਾੜਨਾ ਸੀ, ਤੁਸੀਂ ਇੱਕ ਪਰਿਵਾਰ ਦੀ ਜੜ ਪੱਟਣੀ ਸੀ। ਜੜ ਪੱਟਣ ਤੋਂ ਬਾਅਦ ਫਿਰ ਹੁਣ ਭਾਈ ਸਾਰੀ ਉਮਰ ਜੇਲ੍ਹ ਦੇ ਵਿੱਚ ਬੈਠੇ ਹੋ। ਤੇ ਲਾਹਣਤਾਂ ਜਿਹੜੀਆਂ ਲੋਕਾਂ ਤੋਂ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਉਹ ਮੁੰਡੇ ਦੇ ਪਰਿਵਾਰ ਨੂੰ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਇਸ ਕੁੜੀ ਦੇ ਪਰਿਵਾਰ ਨੂੰ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਬਹੁਤ ਵੱਖਰੀਆਂ ਨੇ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਜੋ ਫਰੀਦਕੋਟ ਦੇ ਪਿੰਡ Sukhanwala ਦੇ ਵਿੱਚ ਰੁਪਿੰਦਰ ਕੌਰ ਦੇ ਵੱਲੋਂ ਜੋ ਇੱਕ ਕਤਲ ਕੀਤਾ ਜਾਂਦਾ ਹੈ, ਕਤਲ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕੀਤਾ ਜਾਂਦਾ। ਉਸ ਦੇ ਪਿੱਛੇ ਦੀ ਸੱਚਾਈ ਕੀ ਹੈ, ਪੁਲਿਸ ਦੇ ਵੱਲੋਂ ਕੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਇਹ 28-29 ਤਰੀਕ ਦੀ ਦਰਮਿਆਨੀ ਰਾਤ ਦੇ ਵਿੱਚ ਇੱਕ ਕਤਲ ਹੁੰਦਾ, ਉਹ ਵੀ ਆਪਣੇ ਪਤੀ ਦਾ ਕਤਲ, ਉਹ ਵੀ ਆਪਣੇ ਆਸ਼ਕ ਦੇ ਨਾਲ ਮਿਲ ਕੇ, ਇਸ ਦੇ ਪਿੱਛੇ ਦਾ ਕਾਰਨ ਕੀ ਸੀ? ਇਸ ਦੀ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਮਾਮਲਾ ਕੀ ਕੁਝ ਬੋਲਿਆ ਗਿਆ, ਕੀ ਕੁਝ ਇਹਨਾਂ ਨੇ ਦਰਸਾਇਆ?
ਸਭ ਤੋਂ ਪਹਿਲਾਂ ਆਪਾਂ FIR ਤੇ ਜਾਂਦੇ ਹਾਂ, ਜਿਹੜੀ FIR Gurvinder Singh ਦੀ ਭੈਣ ਦੇ ਵੱਲੋਂ ਦਰਜ ਕਰਵਾਈ ਗਈ, ਜਿਹੜੀ ਕਿ ਫਾਜ਼ਿਲਕਾ ਦੇ ਨੇੜੇ ਕੋਈ ਪਿੰਡ ਆ, ਉੱਥੇ ਵਿਆਹੀ ਹੋਈ ਆ। ਉਹ ਵੀ ਵੈਸੇ ਪਰਿਵਾਰ ਸਮੇਤ ਕੈਨੇਡਾ ਰਹਿ ਰਹੀ ਹੈ, ਪਰ ਹੁਣ ਉਹ ਆਏ ਹੋਏ ਸੀਗੇ ਇੰਡੀਆ ਦੇ ਵਿੱਚ। ਜੇ ਗੁਰਵਿੰਦਰ ਦੇ ਪਰਿਵਾਰ ਦੀ ਗੱਲ ਕਰੀਏ, ਗੁਰਵਿੰਦਰ ਦੇ ਪਰਿਵਾਰ ਦੇ ਵਿੱਚ ਗੁਰਵਿੰਦਰ, ਉਹਨਾਂ ਦੀ ਧਰਮ ਪਤਨੀ ਰੁਪਿੰਦਰ ਕੌਰ ਜਿਹਦੇ ਵੱਲੋਂ ਕਤਲ ਕੀਤਾ ਗਿਆ, ਤੇ ਉਹਦੇ ਮਾਪੇ ਸੀ। ਇਸ ਸੀਨ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਉਹਦੇ ਮਾਪੇ ਜਿਹੜੇ ਹੈਗੇ ਆ ਉਹ ਕੈਨੇਡਾ ਗਏ ਹੋਏ ਸੀ ਆਪਣੀ ਧੀ ਦੇ ਕੋਲੇ। ਉਹਨਾਂ ਨੂੰ ਤਾਂ ਦਰਅਸਲ ਹਾਲਾਂਕਿ ਉਹਨਾਂ ਨੇ 8 ਦਸੰਬਰ, ਜਿਹੜੀ ਆਉਣ ਵਾਲੀ 8 ਦਸੰਬਰ ਆ, ਉਸ ਤਰੀਕ ਨੂੰ ਉਹਨਾਂ ਨੇ ਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਕਾਲ ਚਲੀ ਜਾਂਦੀ ਹੈ, ਕਿਉਂਕਿ ਗੁਰਵਿੰਦਰ ਇੱਕ ਪ੍ਰਾਈਵੇਟ ਜਿਹੜਾ ਹੈਗਾ ਆ ਬੈਂਕ ਉਹਦੇ ਵਿੱਚ ਨੌਕਰੀ ਕਰਦਾ ਸੀ, ਤੇ ਉਹਨਾਂ ਨੂੰ ਕਾਲ ਚਲੀ ਜਾਂਦੀ ਹੈ। ਕਾਲ ਦੇ ਵਿੱਚ ਇਹ ਨਹੀਂ ਦੱਸਿਆ ਜਾਂਦਾ ਕਿ ਤੁਹਾਡੇ ਪੁੱਤ ਦਾ ਕਤਲ ਹੋਇਆ। ਕਾਲ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਭਾਈ ਤੁਹਾਨੂੰ ਆਉਣਾ ਪੈਣਾ ਹੈ, ਕਿਉਂਕਿ ਤੁਹਾਡਾ ਪੁੱਤ ਜਿਹੜਾ ਹੈਗਾ ਉਹ ਜਾ ਰਿਹਾ ਸੀ ਡਿਊਟੀ ਦੌਰਾਨ ਤੇ ਅਵਾਰਾ ਪਸ਼ੂ ਸਾਹਮਣੇ ਆਏ ਤੇ ਜਿਸ ਦੇ ਕਰਕੇ ਉਹਦੀ ਡੈਥ ਜਿਹੜੀ ਉਹ ਹੋਈ ਆ। ਪਰਿਵਾਰ ਉਧਰੋਂ ਆਉਂਦਾ ਆ, ਪਰਿਵਾਰ ਜਲਦੀ ਦੇ ਵਿੱਚ ਟਿਕਟਾਂ ਲੈਂਦਾ ਆ ਪਰਿਵਾਰ, ਕਿਉਂਕਿ ਇਕਲੌਤਾ ਪੁੱਤ ਸੀ, ਬਹੁਤ ਲਾਇਕ ਪੁੱਤ ਸੀ, ਬਹੁਤ ਪੜ੍ਹਿਆ ਲਿਖਿਆ ਪੁੱਤ ਸੀ ਮਾਪਿਆਂ ਦਾ। ਪਰਿਵਾਰ ਉਧਰੋਂ ਆਉਂਦਾ ਆ, ਪਰਿਵਾਰ ਨੂੰ ਜਦੋਂ ਰਿਸ਼ਤੇਦਾਰ ਜਿਹੜੇ ਆ ਉਹ ਲੈਣ ਜਾਂਦੇ ਨੇ, ਉਸ ਤੋਂ ਬਾਅਦ ਉੱਥੋਂ ਤੱਕ ਹਾਲੇ ਉਹ ਨਹੀਂ ਦੱਸਦੇ। ਫਰੀਦਕੋਟ ਦੇ ਵਿੱਚ ਜਦ ਪਰਿਵਾਰ ਆਉਂਦਾ ਤਾਂ ਉਦੋਂ ਪਰਿਵਾਰ ਨੂੰ ਇਹ ਦੱਸਿਆ ਜਾਂਦਾ ਉਹਦੇ ਫਾਦਰ ਸਾਹਿਬ ਨੂੰ ਕਿ ਕਤਲ ਹੋਇਆ ਆ ਤੁਹਾਡੇ ਪੁੱਤ ਦਾ, ਤੇ ਕਤਲ ਵੀ ਉਹਦੀ ਆਪਦੀ ਧਰਮ ਪਤਨੀ ਰੁਪਿੰਦਰ ਕੌਰ ਨੇ ਕੀਤਾ। ਤਾਂ ਇਹ ਸੁਣ ਕੇ ਉਹਦੇ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਖਾਸ ਕਰਕੇ ਉਹਦੇ ਬਾਪੂ ਦੇ ਪੈਰਾਂ ਥੱਲੋਂ, ਕਿ ਯਾਰ ਉਹ ਰੁਪਿੰਦਰ ਕੌਰ ਜਿਹਨੂੰ ਮੈਂ ਪੁੱਤ ਕਹਿੰਦਾ ਸੀ, ਉਹ ਰੁਪਿੰਦਰ ਕੌਰ ਜਿਹਨੂੰ ਜਿਵੇਂ ਮੈਂ ਗੁਰਵਿੰਦਰ ਨੂੰ ਐਸ਼ ਕਰਵਾਈ, ਜੇ ਉਸੇ ਤਰ੍ਹਾਂ ਦੇ ਨਾਲ ਰੁਪਿੰਦਰ ਨੂੰ ਐਸ਼ ਕਰਵਾ ਰਿਹਾ ਸੀ, ਉਸ ਦੇ ਵੱਲੋਂ ਐਸਾ ਕੁਝ ਕੀਤਾ ਜਾਣਾ। ਤਾਂ ਫਿਰ ਜਦੋਂ ਕਾਰਨ ਪਤਾ ਲੱਗਦੇ ਨੇ ਤਾਂ ਕਾਰਨਾਂ ਤੋਂ ਬਾਅਦ ਉਹ ਵਾਕਿਆ ਦੇ ਵਿੱਚ ਅੰਦਰੋਂ ਹਿੱਲ ਜਾਂਦੇ ਨੇ ਕਿ ਕਤਲ ਦਾ ਕਾਰਨ ਕੀ ਰਿਹਾ। ਕਤਲ ਦਾ ਕਾਰਨ ਇੱਕ ਪ੍ਰੇਮ ਸੰਬੰਧ ਰਹੇ ਨੇ ਇੱਕ ਮੁੰਡੇ ਦੇ ਨਾਲ, ਹਰਕਮਲਪ੍ਰੀਤ ਨਾਮਕ ਮੁੰਡਾ ਆ, ਬੱਲੂਆਣੇ ਪਿੰਡ ਦਾ ਜਿਹੜਾ ਆ ਉਹ ਰਹਿਣ ਵਾਲਾ ਆ। ਹੁਣ ਦੋਨੋਂ ਇਹ ਚਰਚਾਵਾਂ ਆਈਆਂ ਸੀ ਕਿ ਦੋਨੋਂ ਕੈਨੇਡਾ ਤੋਂ ਡਿਪੋਰਟ ਹੋਏ ਸੀ। ਹਰਕਮਲ ਕਹਿੰਦੇ ਨੇ ਕਿ ਸ਼ਾਇਦ ਮਤਲਬ ਜਿਹੜੀ ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਕਿ 18-19 ਦੇ ਵਿੱਚ ਉਹ ਇੰਡੀਆ ਆ ਗਿਆ ਸੀ, ਪਰ ਜਿਹੜੀ ਇਹ ਕੁੜੀ ਆ, ਇਹ ਜਨਵਰੀ 2025 ਦੇ ਵਿੱਚ ਇੰਡੀਆ ਦੇ ਵਿੱਚ ਉਹ ਆਉਂਦੀ ਆ, ਆਪਦੇ ਪਤੀ ਦੇ ਕੋਲ ਰਹਿਣ ਦੇ ਲਈ ਆਉਂਦੀ ਆ।
ਇਹਨੂੰ ਵੀ ਡਿਪੋਰਟ ਕੀਤਾ ਗਿਆ ਸੀ।
ਡਿਪੋਰਟ ਦੀਆਂ ਸਿਰਫ ਚਰਚਾਵਾਂ ਨੇ, ਹਾਲੇ ਤੱਕ ਡਿਪੋਰਟ ਦੀਆਂ ਸਿਰਫ ਚਰਚਾਵਾਂ ਨੇ, ਤਾਂ ਹੋ ਸਕਦਾ ਡਿਪੋਰਟ ਕੀਤਾ ਗਿਆ ਹੋਵੇ, ਡਿਪੋਰਟ ਕਰਕੇ ਆਉਣ, ਕਿਉਂਕਿ ਇਹ ਵੀ ਸਾਹਮਣੇ ਹੈ ਕਿ ਸ਼ਾਇਦ ਵਿਜ਼ਟਰ ਵੀਜ਼ਾ ਵਗੈਰਾ ਕੁਛ ਇੱਦਾਂ ਦਾ ਸੀਨ ਸੀਗਾ ਕਿ ਤਾਂ ਕਰਕੇ ਡਿਪੋਰਟ ਦੋਨੋਂ ਕੀਤੇ ਹੋਏ ਸੀ, ਡਿਪੋਰਟ ਕਰਕੇ ਇੱਧਰ ਆਏ। ਪਰ ਇਹ ਦੇਖਿਆ ਜਾ ਰਿਹਾ ਸੀ ਨਾ ਕਿ ਇਹਨਾਂ ਦੀ ਜਿਹੜੀ ਦੋਸਤੀ ਆ ਉਹ ਕੈਨੇਡਾ ਤੋਂ ਸੀ। ਚਰਚਾਵਾਂ ਇਹ ਸੀ ਕਿ ਉਹ ਵੀ ਡਿਪੋਰਟ ਹੋਇਆ, ਇਹ ਵੀ ਡਿਪੋਰਟ ਹੋਇਆ, ਚਰਚਾਵਾਂ ਕਿ ਭਾਈ ਇਹ ਕੈਨੇਡਾ ਤੋਂ ਸੀ। ਪਰ ਜਿਹਨੂੰ ਪੁਲਿਸ ਦੀ ਇਨਵੈਸਟੀਗੇਸ਼ਨ ਆ, ਪੁਲਿਸ ਨੇ ਜੋ ਦੱਸਿਆ, ਪੁਲਿਸ ਦਾ ਕਹਿਣਾ ਇਹ ਆ ਕਿ ਇਹਨਾਂ ਦੀ ਦੋਸਤੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਹੋਈ, ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਇਹ ਮਿਲੇ ਤੇ ਉਸ ਤੋਂ ਬਾਅਦ ਇਹਨਾਂ ਦੇ ਪ੍ਰੇਮੀ ਬਣੇ, ਪ੍ਰੇਮ ਸੰਬੰਧ ਬਣੇ ਤੇ ਫਿਰ ਸਭ ਕੁਝ ਚੱਲਦਾ ਗਿਆ। ਪਰ ਖਾਸ ਗੱਲ ਇਹ ਵੀ ਹੈ ਕਿ ਜੇਕਰ ਹੋ ਸਕਦਾ ਕਿ ਉਸ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਮਿਲਣ, ਪਰ 2023 ਦੇ ਵਿੱਚ ਹੁਣ ਇਹਦੀ ਵਿਆਹ ਹੁੰਦਾ ਆ ਗੁਰਵਿੰਦਰ ਦੇ ਨਾਲ। 2023 ਦੇ ਵਿੱਚ, 2025 ਦੇ ਵਿੱਚ ਇਹ ਵਾਪਸ ਆਉਂਦੇ, 2023 ਚ ਵਿਆਹ ਹੁੰਦਾ, ਮੈਰਿਜ ਹੁੰਦੀ ਆ। ਮੈਰਿਜ ਤੋਂ ਬਾਅਦ ਜਿਹੜੀ ਹੈ ਫਿਰ ਵਾਪਸ ਕੈਨੇਡਾ ਜਿਹੜੀ ਆ ਉਹ ਚਲੀ ਜਾਂਦੀ ਆ, ਰਹਿੰਦੀ ਆ, ਚਲੋ ਉਸ ਤੋਂ ਬਾਅਦ 25 ਚ ਵਾਪਸ ਆਉਂਦੀ। ਹੁਣ ਇਸ ਦੀ ਭੈਣ ਦੇ ਵੱਲੋਂ ਜੋ FIR ਦਰਜ ਕਰਵਾਈ ਗਿਆ, ਉਸ FIR ਦੇ ਵਿੱਚ ਕੀ ਕਿਹਾ ਗਿਆ? ਉਸ FIR ਦੇ ਵਿੱਚ ਇਹਦੀ ਭੈਣ ਨੇ ਦੱਸਿਆ ਕਿ ਇਹ ਜੋ ਰੁਪਿੰਦਰ ਕੌਰ ਸੀ, ਇਹ ਮੇਰੇ ਭਰਾ ਨੂੰ ਇਹ ਕਹਿੰਦੀ ਹੁੰਦੀ ਸੀ ਕਿ ਆਪਦੇ ਆਪ ਨੂੰ ਬਹੁਤ ਫਾਰਵਰਡ, ਬਹੁਤ ਪੜ੍ਹੀ ਲਿਖੀ ਇਹ ਦਰਸਾਉਂਦੀ ਹੁੰਦੀ ਸੀ ਤੇ ਮੇਰੇ ਭਰਾ ਨੂੰ ਇਹ ਇੱਥੋਂ ਤੱਕ ਕਹਿੰਦੀ ਸੀ ਕਿ ਭਾਈ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਮੇਰਾ ਵਿਆਹ ਧੱਕੇ ਦੇ ਨਾਲ ਹੋਇਆ, ਪਰ ਮੈਂ ਆਪਦੇ ਪਿਤਾ ਦੇ ਕਰਕੇ ਤੇਥੋਂ ਤਲਾਕ ਨਹੀਂ ਲੈ ਸਕਦੀ। ਉਹ ਕਹਿੰਦੇ ਨੇ ਕਿ ਇਸ ਚੀਜ਼ ਤੋਂ ਮੇਰਾ ਭਰਾ ਤੰਗ ਪਰੇਸ਼ਾਨ ਸੀ ਤੇ ਰੋਜ਼ਾਨਾ ਮੇਰੇ ਭਰਾ ਨੂੰ ਇਹ ਗੱਲਾਂ ਕਰਕੇ ਤੰਗ ਪਰੇਸ਼ਾਨ ਜਿਹੜਾ ਆ ਉਹ ਕੀਤਾ ਜਾਂਦਾ ਸੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ। ਮਤਲਬ ਜਦੋਂ ਇੱਕ ਧਰਮ ਪਤਨੀ ਇੱਦਾਂ ਦਾ ਕੁਛ ਕਹਿ ਦੇਵੇ ਤਾਂ ਸੁਭਾਵਿਕ ਤੌਰ ਤੇ ਦੇਖੋ ਕਿ ਬੰਦੇ ਦੇ ਹਾਲਾਤ ਕੀ ਹੋਣਗੇ। ਹੁਣ ਉਹ ਗੱਲ ਵੀ ਕਿਹਦੇ ਨਾਲ ਕਰਦਾ? ਮਾਪੇ ਤਾਂ ਇਹ ਕਹਿੰਦੇ ਨੇ ਕਿ ਸਾਨੂੰ ਤਾਂ ਭਿਣਕ ਤੱਕ ਨਹੀਂ ਸੀ ਤੇ ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਤਾਂ ਫਿਰ ਭਾਈ ਹੋਰ ਪਾਸੇ ਚੱਲ ਜਾਂਦੀ, ਸਾਡਾ ਮੁੰਡਾ ਤਾਂ ਘੱਟੋ ਘੱਟ ਬਚ ਜਾਂਦਾ। ਪਰ ਉਹਦੀ ਭੈਣ ਨੇ ਜ਼ਰੂਰ ਲਿਖਵਾਇਆ ਕਿ ਮੈਨੂੰ ਕਾਲ ਕੀਤੀ ਗਈ, FIR ਦੇ ਵਿੱਚ ਲਿਖਵਾਇਆ ਕਿ ਸਾਨੂੰ ਕਾਲ ਤੇ ਗੱਲਾਂ ਦੱਸਦਾ ਹੁੰਦਾ ਸੀ ਗੁਰਵਿੰਦਰ ਤੇ ਅਸੀਂ ਗੁਰਵਿੰਦਰ ਨੂੰ ਕਹਿ ਦੇਣਾ ਕਿ ਗੁਰਵਿੰਦਰ ਥੋੜ੍ਹਾ ਬਹੁਤਾ ਸ਼ੱਕ ਜਿਹੜਾ ਨਾ ਉਹ ਰਿਸ਼ਤੇ ਖਰਾਬ ਕਰ ਦਿੰਦਾ, ਤੂੰ ਇੰਨਾ ਸ਼ੱਕ ਨਾ ਕਰਿਆ ਕਰ। ਮਤਲਬ ਉਹ ਕਹਿੰਦੇ ਕਿ ਅਸੀਂ ਵੀ ਉਹਨਾਂ ਪੂਰਨ ਰੂਪ ਦੇ ਵਿੱਚ ਯਕੀਨ, ਮਤਲਬ ਗੱਲਾਂ ਤੋਂ ਦੱਸ ਕੇ ਅਸੀਂ ਵੀ ਪੂਰਨ ਰੂਪ 'ਚ ਯਕੀਨ ਨਹੀਂ ਕਰਿਆ ਕਿ ਤੂੰ ਸ਼ੱਕ ਜਿਹੜਾ ਉਹ ਰਿਸ਼ਤੇ ਖਰਾਬ ਕਰ ਦਿੰਦਾ, ਘਰ ਖਰਾਬ ਕਰ ਦਿੰਦਾ। ਪਰ ਕਹਿੰਦੇ ਗੁਰਵਿੰਦਰ ਉਸ ਵੇਲੇ ਵੀ ਬਹੁਤ ਮਤਲਬ ਦਾਅਵੇ ਦੇ ਨਾਲ ਕਹਿੰਦਾ ਹੁੰਦਾ ਸੀ ਕਿ ਮੇਰੇ ਕੋਲੇ ਪੁਖਤਾ ਸਬੂਤ ਨੇ ਤੇ ਮੈਂ ਤੁਹਾਨੂੰ ਇਹ ਸਾਰੀਆਂ ਗੱਲਾਂ ਸਬੂਤਾਂ ਦੇ ਤਹਿਤ ਤੁਹਾਨੂੰ ਦੱਸੂੰਗਾ ਕਿ ਕਿਸ ਤਰ੍ਹਾਂ ਦੇ ਰੁਪਿੰਦਰ ਦਾ ਜਿਹੜਾ ਆ ਆਚਰਨ ਆ, ਕੈਸਾ ਇਹਦਾ ਕਰੈਕਟਰ ਆ, ਉਹ ਗੱਲਾਂ ਮੈਂ ਸਾਰੀਆਂ ਜਿਹੜਾ ਤੁਹਾਨੂੰ ਉਹ ਦੱਸੂੰਗਾ। ਤਾਂ ਉਹ FIR 'ਚ ਲਿਖਿਆ ਕਿ 28 ਤਰੀਕ ਨੂੰ ਉਹ ਕਾਲ ਵੀ ਕਰਦਾ ਆ ਆਪਣੀ ਭੈਣ ਨੂੰ, ਆਪਦੇ ਜੀਜੇ ਨੂੰ ਕਿ ਰੁਪਿੰਦਰ ਇਹ ਚਾਹੁੰਦੀ ਆ ਕਿ ਮੈਨੂੰ ਮਾਰ ਕੇ ਮੇਰੀ ਜਾਇਦਾਦ ਆਪ ਹੜੱਪਣਾ ਚਾਹੁੰਦੀ ਆ ਤੇ ਐਸਾ ਕੁਛ ਜਿਹੜਾ ਹੈਗਾ ਮੇਰੇ ਨਾਲ ਹੋ ਸਕਦਾ। ਇਹ ਚੀਜ਼ ਦਾ ਖਦਸ਼ਾ ਜ਼ਾਹਰ ਕਰਦਾ ਜੋ FIR ਦੇ ਵਿੱਚ ਦਰਜ ਆ, ਜੋ ਉਹਦੀ ਭੈਣ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਤੇ ਕਹਿੰਦੇ ਨੇ ਫਿਰ ਉਸ ਰਾਤ ਉਸ ਦਿਨ ਜਿਹੜਾ ਉਹ ਸਭ ਕੁਛ ਹੋ ਹੀ ਜਾਂਦਾ ਕਿ ਜਦੋਂ ਇਹ ਸਭ ਕੁਛ ਕੀਤਾ ਜਾਂਦਾ ਆ, 11, 11:15, 11:30 ਦਾ ਸਮਾਂ ਹੁੰਦਾ ਹੈ ਜਿਸ ਵੇਲੇ ਉਹਨੂੰ ਮਾਰਿਆ ਜਾਂਦਾ ਆ, ਉਹਦੀ ਲਾਸ਼ ਜਿਹੜੀ ਹੈਗੀ ਆ ਉਹ ਛੱਤ ਦੇ ਉੱਪਰ ਜਿਹੜੀ ਆ ਉਹ ਪਈ ਹੁੰਦੀ ਆ। ਹੁਣ ਇਨਵੈਸਟੀਗੇਸ਼ਨ ਆ ਜਿਹੜਾ, ਇਨਵੈਸਟੀਗੇਸ਼ਨ ਦੇ ਵਿੱਚ ਕੀ ਸਾਹਮਣੇ ਆਇਆ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਕਬੂਲਨਾਮਾ ਹੋਇਆ ਆ।
ਦਰਅਸਲ ਪ੍ਰੀ ਪਲਾਨਡ ਸਾਰਾ ਸੀਨ ਇਹ ਸੀਗਾ, ਜੋ ਇਹ ਪਹਿਲਾਂ ਤੋਂ ਪਲਾਨ ਸੀਗਾ ਕਿ ਇਸ ਤਰ੍ਹਾਂ ਦੇ ਨਾਲ ਹੋਣ ਵਾਲਾ, ਕਿਉਂਕਿ ਘਰ ਦੇ ਵਿੱਚ, ਪਰਿਵਾਰ ਦੇ ਵਿੱਚ, ਕੁੱਲ ਪਰਿਵਾਰ ਦੇ ਵਿੱਚ ਚਾਰ ਜੀ ਸੀ। ਭੈਣ ਤਾਂ ਵਿਆਹੀ ਹੋਈ ਸੀ, ਇਹ ਦੋਨੋਂ ਧਰਮ ਪਤਨੀ ਤੇ ਗੁਰਵਿੰਦਰ ਤੇ ਉਹਦੀ ਧਰਮ ਪਤਨੀ ਰੁਪਿੰਦਰ ਜਿਹਨੇ ਕਤਲ ਕੀਤਾ, ਤੇ ਮਾਪੇ ਸੀ। ਮਾਪੇ ਇਸ ਵੇਲੇ ਕੈਨੇਡਾ ਦੇ ਵਿੱਚ ਸੀ ਤੇ ਘਰ ਦੇ ਵਿੱਚ ਦੋਨੋਂ ਮੀਆਂ ਬੀਬੀ ਹੀ ਜਿਹੜੇ ਹੈਗੇ ਆ ਉਹ ਰਹਿੰਦੇ ਹੁੰਦੇ ਸੀ। ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਕੁਝ ਗੱਲਾਂ ਜਿਹੜੀਆਂ ਸਾਡੇ ਕੋਲੇ ਨਿਕਲ ਕੇ ਸਾਹਮਣੇ, ਉਹ ਵੀ ਸੀ ਕਿ ਇਹ ਮਿਲਣ ਦਾ ਦੌਰ ਰੁਪਿੰਦਰ ਦਾ ਆਪਣੇ ਘਰ ਵਾਲੇ, ਸੌਰੀ, ਆਪਣੇ ਪ੍ਰੇਮੀ ਦੇ ਨਾਲ ਜਿਹੜਾ ਉਹ ਇਸੇ ਤਰ੍ਹਾਂ ਦੇ ਨਾਲ ਚੱਲਦਾ ਸੀ। ਹੁਣ ਇਹ ਨਹੀਂ ਪਤਾ ਕਿ ਉਸ ਦੌਰਾਨ ਜਦੋਂ ਉਹ ਤੇ ਪ੍ਰੇਮੀ ਨੂੰ ਮਿਲਦੀ ਤਾਂ ਉਸ ਦੌਰਾਨ ਉਹ ਘਰ ਵਾਲੇ ਨੂੰ ਕੋਈ ਕੁਛ ਨੀਂਦ ਦੀਆਂ ਗੋਲੀਆਂ, ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਸੀਗੀਆਂ। ਉਸ ਦਿਨ ਵੀ ਖਦਸ਼ਾ ਜਤਾਇਆ ਗਿਆ ਕਿ ਉਸ ਦਿਨ ਸਾਡੇ ਇਹ ਖਦਸ਼ਾ ਕਿ ਸਾਡੇ ਆਪਦੇ ਘਰ ਦੇ ਵਿੱਚ, ਕਿਉਂਕਿ ਉਹ ਖੇਤਾਂ ਦੇ ਵਿੱਚ ਘਰ ਜਿਹੜਾ ਹੈਗਾ ਆ ਉਹ ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਆ, ਸਾਡੇ ਘਰ ਦੇ ਵਿੱਚ ਕੁੱਤਾ ਆਇਆ, ਕਹਿੰਦੇ ਉਸ ਦਿਨ ਕੁੱਤਾ ਭੌਂਕਿਆ ਨਹੀਂ ਜਿਸ ਦਿਨ ਇਹ ਸਾਰਾ ਸੀਨ, ਜਿਸ ਦਿਨ ਇਹ ਸਾਰਾ ਸਿਲਸਿਲਾ ਹੁੰਦਾ। ਤਾਂ ਇੱਥੇ ਵੀ ਇੱਕ ਵੱਡਾ ਸਵਾਲੀਆ ਚਿੰਨ੍ਹ ਕਿ ਕੁੱਤੇ ਨੂੰ ਉਸ ਦਿਨ ਕੀ ਦਿੱਤਾ ਗਿਆ ਹੋ ਸਕਦਾ ਆ। ਫਿਰ ਕੀ ਸੀ, ਇਹ ਖੁਦ ਕਮਰੇ ਦੇ ਵਿੱਚ ਸੀ ਆਪਣੇ ਘਰ ਵਾਲੇ ਦੇ ਨਾਲ। ਹਰਕਮਲ ਜਿਹੜਾ ਉਹ ਕਾਤਲ ਆ ਉਹ ਆਉਂਦਾ ਆ। ਉਹ ਆ ਕੇ ਸਭ ਤੋਂ ਪਹਿਲਾਂ ਇਹਨੂੰ ਜਦੋਂ ਪਤਾ ਲੱਗਦਾ ਕਿ ਹਰਕਮਲ ਜਿਹੜਾ ਹੈਗਾ ਆ ਗਿਆ, ਜਿਹੜਾ ਇਹਨੇ ਆਪਣਾ ਆਸ਼ਕ ਜਿਹੜਾ ਬੁਲਾਇਆ ਸੀ ਉਹ ਆਇਆ, ਤਾਂ ਇਹ ਰੂਮ ਦੇ ਵਿੱਚੋਂ ਕਹਿੰਦੇ ਨਿਕਲਦਾ ਆ। ਰੂਮ ਦੇ ਵਿੱਚੋਂ ਨਿਕਲ ਕੇ ਕੋਠੇ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਆ ਕਿ ਮੈਂ ਕੋਠੇ ਤੇ ਚੜ੍ਹ ਕੇ ਦੱਸਾਂ ਕਿ ਭਾਈ ਸਾਡੇ ਘਰੇ ਬੰਦੇ ਆ ਗਏ ਆ ਕੁਝ ਵੀ। ਉਹ ਤਾਂ ਉਹਦੇ ਮਨ ਦੇ ਸੋਚ ਆ ਕਿ ਕੀ ਕਰਨਾ ਚਾਹੁੰਦਾ ਸੀ। ਕੋਠੇ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਕਹਿੰਦੇ ਉਸ ਦੌਰਾਨ ਗੁੱਥਮ ਗੁੱਥੀ ਸਾਰਾ ਸੀਨ ਹੁੰਦਾ, ਕਿਉਂਕਿ ਹੋ ਸਕਦਾ ਕਮਰੇ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਗੁੱਥਮ ਗੁੱਥੀ ਹੋਇਆ ਹੋਵੇ। ਜਦੋਂ ਉਹ ਕਮਰੇ ਦੇ ਵਿੱਚ ਉਹਦੀ ਘਰਵਾਲੀ ਸੀ, ਕਮਰੇ ਦੇ ਵਿੱਚ ਹਰਕਮਲ ਸੀ, ਤਾਂ ਜਦੋਂ ਉਹਨੂੰ ਪਤਾ ਲੱਗਿਆ ਹੋਵੇ ਕਿ ਯਾਰ ਮੇਰੀ ਘਰਵਾਲੀ ਵੀ ਮੈਨੂੰ ਮਾਰਨ ਆਈ ਆ, ਚਲੋ ਦੂਸਰਾ ਤਾਂ ਮਾਰ ਹੀ ਰਿਹਾ, ਮੇਰੀ ਘਰਵਾਲੀ ਮੈਨੂੰ, ਤਾਂ ਉਹ ਉੱਥੋਂ ਛੁਡਾ ਕੇ ਇੱਕ ਵਾਰੀ ਭੱਜਦਾ ਆ। ਭੱਜਦਾ ਤਾਂ ਕਹਿੰਦੇ ਪੌੜੀਆਂ ਰਾਹੀਂ ਜਦ ਉਹ ਤਾਂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਉੱਥੇ ਉਹ ਡਿੱਗ ਪੈਂਦਾ ਆ, ਕਿਉਂਕਿ ਕਾਹਲੀ ਦੇ ਵਿੱਚ। ਤਾਂ ਉੱਥੇ ਇਹ ਵੀ ਗੱਲਾਂ ਸਾਹਮਣੇ ਕਿ ਮਣਕਾ ਵੀ ਉਹ ਟੁੱਟਦਾ ਆ। ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਉਹਨਾਂ ਦੀ ਉੱਥੇ ਹੱਥੋਂ ਪਾਈ ਹੁੰਦੀ ਤਾਂ ਉਸ ਤੋਂ ਬਾਅਦ ਫਿਰ ਉਹਦੇ ਵੱਲੋਂ ਗਲਾ ਜਿਹੜਾ ਇਹਨਾਂ ਦੇ ਵੱਲੋਂ ਘੋਟ ਦਿੱਤਾ ਜਾਂਦਾ। ਗਲਾ ਘੋਟਣ ਤੋਂ ਬਾਅਦ ਉਸ ਜਿਹੜੀ ਹੈਗੀ ਡੈਥ ਹੁੰਦੀ ਆ। ਤਾਂ ਉਸ ਤੋਂ ਬਾਅਦ ਜਿਹੜਾ ਆ ਹਰਕਮਲ ਆ ਉਹ ਫਿਰ ਉੱਥੋਂ ਭੱਜ ਜਾਂਦਾ ਤੇ ਉਹਦੀ ਧਰਮ ਪਤਨੀ ਉੱਥੇ ਰਹਿੰਦੀ ਆ। ਫਿਰ ਹੁਣ ਜਿਹੜੀ ਚੀਜ਼ ਉਸ ਤੋਂ ਬਾਅਦ ਸਾਹਮਣੇ ਆਈ ਆ, ਡਾਕੇ ਵਾਲੀ, ਡਕੈਤੀ ਵਾਲੀ, ਚੋਰੀ ਵਾਲੀ, ਉਹ ਇਹ ਨਹੀਂ ਪਤਾ ਕਿ ਉਹ ਇਹਨਾਂ ਦਾ ਪਹਿਲਾਂ ਦਾ ਪਲਾਨ ਇਹੀ ਸੀ ਕਿ ਇਸ ਤਰ੍ਹਾਂ ਦੇ ਨਾਲ ਕਰਾਂਗੇ, ਉਹਨੂੰ ਆਪਾਂ ਡਾਕਾ ਬਣਾਵਾਂਗੇ, ਉਹਨੂੰ ਆਪਾਂ ਚੋਰੀ ਬਣਾ ਦੇਵਾਂਗੇ। ਤਾਂ ਉਸ ਤੋਂ ਬਾਅਦ ਫਿਰ ਕੀ ਹੁੰਦਾ ਆ, ਪਰਿਵਾਰ ਕਹਿੰਦਾ ਕਿ ਉਸ ਤੋਂ ਬਾਅਦ ਫੋਨ ਲਾਇਆ ਜਾਂਦਾ, ਮਤਲਬ ਸੁੱਖਣ ਵਾਲੇ ਪਿੰਡ ਤੋਂ ਕੁਝ ਦੂਰੀ ਤੇ ਪਿੰਡ ਆ ਜਿੱਥੇ ਇਹਦੀ ਭੂਆ ਵਿਆਹੀ ਹੋਈ ਸੀ ਗੁਰਵਿੰਦਰ ਸਿੰਘ ਦੀ, ਉਹਨਾਂ ਨੂੰ ਵੀ ਫੋਨ ਕੀਤਾ ਜਾਂਦਾ। ਫੋਨ ਕਰਕੇ ਕਿਹਾ ਜਾਂਦਾ ਕਿ ਘਰ ਦੇ ਵਿੱਚ ਚੋਰ ਪੈ ਗਏ ਨੇ ਤੇ ਆਪਣਾ ਸੋਨਾ ਸੱਪਾ ਜਿਹੜਾ ਹੈਗਾ ਨਾ ਉਹ ਲੁੱਟ ਕੇ ਲੈ ਗਏ ਨੇ ਤੇ ਗੁਰਵਿੰਦਰ ਨੂੰ ਵੀ ਜਿਹੜਾ ਮਾਰ ਗਏ ਨੇ। ਇੰਨਾ ਕੁ ਸੁਣਦੇ ਮਤਲਬ 10 ਕੁ ਮਿੰਟ ਦੀ ਦੂਰੀ ਤੇ ਇਹਦੀ ਭੂਆ ਦਾ ਘਰ ਆ ਗੁਰਵਿੰਦਰ ਦੀ ਦਾ। ਉਹ ਆਉਂਦੇ ਨੇ, ਆ ਕੇ ਜਦ ਦੇਖਦੇ ਨੇ ਤਾਂ ਇਹ ਕਿਉਂਕਿ ਉਹਨਾਂ ਦੀ ਭੂਆ ਹੋਰਾਂ ਦੇ ਜਿਹੜੇ ਆ ਉਹ ਬਿਆਨ ਨੇ, ਮੈਂ ਉਹਨਾਂ ਤੇ ਗੱਲ ਕਰ ਰਿਹਾ, ਉਹਨਾਂ ਦੀ ਭੂਆ ਦੇ ਬਿਆਨ ਇਹ ਨੇ ਕਿ ਜਦੋਂ ਅਸੀਂ ਆਏ ਆ ਤਾਂ ਰੁਪਿੰਦਰ ਕੌਰ ਦੇ ਪਰਿਵਾਰਕ ਮੈਂਬਰ ਜਿਹੜੇ ਆ, ਇੱਕ ਜਾਂ ਦੋ ਪਰਿਵਾਰਕ ਮੈਂਬਰ ਉੱਥੇ ਬੈਠੇ ਸੀ। ਜਦੋਂ ਅਸੀਂ ਆਏ ਆ ਤੋਂ ਪਹਿਲਾਂ ਉੱਥੇ ਉਹ ਪਰਿਵਾਰਕ ਮੈਂਬਰ ਬੈਠੇ ਸੀ। ਤਾਂ ਕਹਿੰਦੇ ਅਸੀਂ ਆ ਕੇ ਪੁੱਛਿਆ ਵੀ ਹੋਇਆ ਕੀ ਹੈ, ਤਾਂ ਉਹ ਕਹਿੰਦੇ ਕਿ ਭੂਆ ਜੀ, ਇਸ ਰੁਪਿੰਦਰ ਕੌਰ ਦੇ ਬੋਲ ਸੀ ਕਿ ਭੂਆ ਜੀ ਆਪਣੇ ਘਰੇ ਡਕੈਤੀ ਹੈ, ਡਾਕੇ ਵਾਲੇ ਆ ਗਏ, ਡਕੈਤੀ ਹੋਈ ਆ ਆਪਣੇ ਘਰੇ, ਪੈਸੇ ਜਿਹੜੇ ਆਪਣੇ ਘਰੋਂ ਲੁੱਟੇ ਗਏ ਆ, ਲੁੱਟ ਖੋਹ ਹੋਈ ਆ ਤੇ ਗੁਰਵਿੰਦਰ ਨੂੰ ਨਾਲ ਹੀ ਮਾਰ ਗਏ। ਤਾਂ ਉਹ ਕਹਿੰਦੇ ਨੇ ਭਾਈ ਜਦੋਂ ਗੁਰਵਿੰਦਰ ਨੂੰ ਮਾਰ ਗਏ, ਤੇਰੇ ਤਾਂ ਕਿਤੇ ਨਿਸ਼ਾਨ ਤੱਕ ਨਹੀਂ, ਤੇਰੇ ਤਾਂ ਕਿਤੇ ਜ਼ਖਮ ਤੱਕ ਨਹੀਂ ਆ। ਤਾਂ ਉਹ ਕਹਿੰਦੇ ਨੇ ਕਿ ਉਹ ਕਹਿੰਦੀ ਆ ਕਿ ਮੈਨੂੰ ਉਦੋਂ ਅੰਦਰ ਕਮਰੇ ਦੇ ਵਿੱਚ ਤਾੜਿਆ ਹੋਇਆ ਸੀ ਜਦੋਂ ਇਹ ਸਾਰਾ ਸੀਨ ਜਿਹੜਾ ਹੈਗਾ ਹੋ ਰਿਹਾ ਸੀ। ਤੇ ਉਹ ਆਪਣਾ ਕਹਿੰਦੀ ਉਹ ਦੇਖੋ ਆਪਣਾ ਸੋਨਾ ਵੀ ਲੁੱਟ ਕੇ ਲੈ ਗਿਆ, ਵੀ ਲੈ ਗਏ। ਤਾਂ ਉਹਦੀ ਭੂਆ ਦੇ ਵੱਲੋਂ ਉਸ ਨੂੰ ਕਿਹਾ ਜਾਂਦਾ ਕਿ ਜੇਕਰ ਉਹ ਆਏ, ਸਭ ਕੁਝ ਲੁੱਟ ਖੋਹ ਕਰਕੇ ਲੈ ਗਏ, ਸੋਨਾ ਤੱਕ ਲੈ ਗਏ, ਤਾਂ ਤੇਰੇ ਗਲੇ ਦੇ ਵਿੱਚ ਪਾਈ ਚੈਨ ਫਿਰ ਕਿਵੇਂ ਰਹਿ ਗਈ, ਤੇਰੇ ਕੰਨਾਂ ਦੇ ਵਿੱਚ ਪਾਏ ਕਾਂਟੇ ਜਿਹੜੇ ਆ ਉਹ ਕਿਵੇਂ ਰਹਿ ਗਏ, ਤੇਰੇ ਜਿਹੜਾ ਪਾਇਆ ਹੋਇਆ ਸੋਨਾ ਫਿਰ ਉਹ ਕਿਵੇਂ ਰਹਿ ਗਿਆ। ਤਾਂ ਇਹ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਨੇ। ਤਾਂ ਚਲੋ ਉਸ ਤੋਂ ਬਾਅਦ ਜੋ ਸ਼ੱਕ ਦਾ ਘੇਰਾ ਜਿਹੜਾ ਹੈਗਾ ਉਹ ਵੱਧਦਾ, ਤਾਂ ਉਸ ਤੋਂ ਬਾਅਦ ਫਿਰ ਗ੍ਰਿਫਤਾਰੀ ਇਸ ਦੀ ਹੁੰਦੀ ਹੈ, ਇਸ ਦੀ ਗ੍ਰਿਫਤਾਰੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਹਰਕਮਲ ਜਿਹੜਾ ਇਸ ਦਾ ਪ੍ਰੇਮੀ ਆ, ਇਸ ਦੇ ਪ੍ਰੇਮੀ ਦੀ ਵੀ ਜਿਹੜੀ ਆ ਅਰੈਸਟ ਹੁੰਦੀ ਆ ਤੇ ਹੁਣ ਇਹਨਾਂ ਦਾ ਰਿਮਾਂਡ ਜਿਹੜਾ ਹੈ ਲਿਆ ਗਿਆ। ਪਰ ਵੱਡੀ ਗੱਲ ਆ ਨਾ ਕਿ ਕਹਿੰਦੇ ਕਿ ਗੁਰਵਿੰਦਰ ਦੇ ਫਾਦਰ ਨੇ ਬਹੁਤ ਲਾਡਾਂ ਦੇ ਨਾਲ ਰੱਖੀ ਸੀ ਆਪਦੀ ਨੂੰਹ। ਇਹ ਨਾ ਸ਼ਾਇਦ ਬੁਟੀਕ ਦਾ ਕੰਮ, ਫਰੀਦਕੋਟ ਦੇ ਵਿੱਚ ਬੁਟੀਕ ਦਾ ਕੰਮ ਕਰਦੀ ਸੀ, ਦਿਖਾਉਂਦੀ ਸੀ। ਤੁਸੀਂ ਰੀਲਸ ਵੀ ਦੇਖ ਸਕਦੇ ਹੋ, ਜਿਹੜੇ ਉਹਦੀਆਂ ਰੀਲਸ ਵਾਇਰਲ ਹੋ ਰਹੀਆਂ, ਉਹਦਾ ਇੰਸਟਾਗ੍ਰਾਮ ਅਕਾਊਂਟ, ਸੋਸ਼ਲ ਮੀਡੀਆ ਤੇ ਉਹਦਾ ਸਭ ਕੁਝ ਫਰੋਲ ਲਓਗੇ ਤਾਂ ਤੁਹਾਨੂੰ ਇਹ ਲੱਗੂ ਕਿ ਬਹੁਤ ਆਪਦੇ ਆਪ ਨੂੰ ਵੱਡਾ ਚੰਗਾ ਕਹਾਉਣ ਵਾਲੀ ਐਸੀ ਜਿਹੜੀ ਉਹ ਕੁੜੀ ਉਹ ਵੈਸਾ ਕੁਝ ਸੀ। ਮਤਲਬ ਮਾਪੇ ਤਾਂ ਇੱਕੋ ਗੱਲ ਕਹਿੰਦੇ ਨੇ, ਜਿਹੜਾ ਗੱਲ ਸ਼ਾਇਦ ਕਿਉਂਕਿ ਹਰ ਇੱਕ ਨੇ ਇਹ ਚੀਜ਼ ਨੂੰ ਝੰਜੋੜ ਕੇ ਰੱਖਤਾ, ਹਰ ਇੱਕ ਨੇ ਇਸ ਚੀਜ਼ ਨੂੰ ਝੰਜੋੜ ਕੇ ਰੱਖਤਾ। ਇੱਕੋ ਗੱਲ ਕਹਿੰਦੇ ਨੇ ਕਿ ਯਾਰ ਜੇ ਤੁਹਾਡਾ ਪ੍ਰੇਮ ਸੰਬੰਧ ਸੀ, ਐਕਸਟਰਾ ਮੈਰਿਟਲ ਅਫੇਅਰ ਸੀ, ਤਾਂ ਫਿਰ ਇਹਦੀ ਜ਼ਿੰਦਗੀ ਖਰਾਬ ਕਿਉਂ ਕੀਤੀ? ਤਿੰਨ ਪਰਿਵਾਰਾਂ ਦੀ ਜ਼ਿੰਦਗੀ, ਤਿੰਨ ਪਰਿਵਾਰ ਅੱਜ ਉੱਜੜ ਗਏ। ਗੁਰਵਿੰਦਰ ਸਿੰਘ ਦਾ ਪਰਿਵਾਰ ਜਿਹਦਾ ਕੁਝ ਨਹੀਂ ਰਿਹਾ, ਕੱਖੋਂ ਹੌਲੇ ਹੋ ਗਏ। ਜਦੋਂ ਜਵਾਨ ਪੁੱਤ 25-30 ਸਾਲ ਦਾ ਜਵਾਨ ਪੁੱਤ ਐਦਾਂ ਤੁਰ ਜੇ, ਉਹ ਵੀ ਕਤਲ ਕਰ ਦਿੱਤਾ ਜਾਵੇ, ਉਹ ਵੀ ਉਹਦੇ ਵੱਲੋਂ ਜਿਹੜੀ ਨੂੰਹ ਹੋਵੇ ਜਿਹਨੂੰ ਮਾਪੇ ਪੁੱਤ ਬਣਾ ਕੇ ਰੱਖਦੇ ਹੋਣ, ਤਾਂ ਤੁਸੀਂ ਸੋਚੋ ਨਾ ਮਾਪਿਆਂ ਦਾ ਕੀ ਰਹਿ ਜੂ। ਜੜ੍ਹਾਂ ਪੱਟੀਆਂ ਗਈਆਂ ਗੁਰਵਿੰਦਰ ਸਿੰਘ ਦੇ ਪਰਿਵਾਰ ਦੀਆਂ, ਉਸ ਪਰਿਵਾਰ ਦੀਆਂ। ਉਸ ਤੋਂ ਬਾਅਦ ਉਹ ਮੁੰਡੇ ਦਾ ਪਰਿਵਾਰ ਬਾਲੂਆਣੇ ਵਾਲੇ ਦਾ, ਜਿਹੜੇ ਨੇ ਇਹ ਕਤਲ ਕੀਤਾ, ਜਿਹੜਾ ਕਾਤਲ ਆ ਉਹ ਜੜਿਆ। ਉਸ ਤੋਂ ਬਾਅਦ ਉਹ ਕੁੜੀ ਰੁਪਿੰਦਰ ਕੌਰ ਜਿਹੜੀ ਕਾਤਲ ਆ ਉਹ ਜੜਿਆ। ਤਿੰਨ ਪਰਿਵਾਰ ਉੱਜੜ ਗਏ। ਉਹ ਜਿਹੜੇ ਕਿਹਦੇ ਕਰਕੇ ਆ? ਐਕਸਟਰਾ ਮੈਰਿਟਲ ਅਫੇਅਰ ਕਰਕੇ। ਉਹ ਜਿਹੜੇ ਕਿਹਦੇ ਕਰਕੇ? ਇਹਨਾਂ ਦੀ ਆਸ਼ਕੀ ਕਰਕੇ ਤਿੰਨ ਪਰਿਵਾਰਾਂ ਦਾ ਜਿਹੜਾ ਹੈਗਾ ਉਹ ਉਜਾੜਾ ਹੋਇਆ। ਮਤਲਬ ਯਾਰ ਇੱਥੇ ਇੰਡੀਆ, ਹਾਲਾਂਕਿ ਹਰ ਕਿਤੇ ਇੰਡੀਆ ਦੀ ਮੈਂ ਗੱਲ ਕਰਾਂ ਭਾਈ, ਤਲਾਕ ਨਾਂ ਦੀ ਵੀ ਇੱਕ ਚੀਜ਼ ਹੈਗੀ ਆ। ਜੇ ਤੁਸੀਂ ਨਹੀਂ ਪਸੰਦ ਕਿਸੇ ਨੂੰ ਨਹੀਂ ਪਸੰਦ ਹੈਗੀ ਤਾਂ ਭਾਈ ਤਲਾਕ ਵੀ ਤਾਂ ਲਿਆ ਜਾ ਸਕਦਾ ਸੀ, ਤਲਾਕ ਲੈ ਕੇ ਅਲੱਗ ਰਿਹਾ ਜਾ ਸਕਦਾ ਸੀ, ਤਲਾਕ ਲੈ ਕੇ ਉਸ ਮੁੰਡੇ ਦੇ ਨਾਲ ਜਿਹੜਾ ਹਰਕਮਲਪ੍ਰੀਤ, ਪਤਾ ਨਹੀਂ ਕੌਣ ਹਰਕਮਲਪ੍ਰੀਤ ਹੈ, ਉਹਦੇ ਨਾਲ ਵੀ ਜਾ ਕੇ ਰਿਹਾ ਜਾ ਸਕਦਾ ਸੀ। ਤਾਂ ਇਹ ਚੀਜ਼ ਵੀ ਤਾਂ ਕੀਤੀ ਜਾ ਸਕਦੀ ਸੀ ਜਾਂ ਨਹੀਂ? ਇੱਕ ਤੁਸੀਂ ਇੱਕ ਪਰਿਵਾਰ ਨੂੰ ਪੂਰਨ ਰੂਪ ਦੇ ਵਿੱਚ ਉਜਾੜਨਾ ਸੀ, ਤੁਸੀਂ ਇੱਕ ਪਰਿਵਾਰ ਦੀ ਜੜ ਪੱਟਣੀ ਸੀ। ਜੜ ਪੱਟਣ ਤੋਂ ਬਾਅਦ ਫਿਰ ਹੁਣ ਭਾਈ ਸਾਰੀ ਉਮਰ ਜੇਲ੍ਹ ਦੇ ਵਿੱਚ ਬੈਠੇ ਹੋ ਤੇ ਲਾਹਣਤਾਂ ਜਿਹੜੀਆਂ ਲੋਕਾਂ ਤੋਂ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਉਹ ਮੁੰਡੇ ਦੇ ਪਰਿਵਾਰ ਨੂੰ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਇਸ ਕੁੜੀ ਦੇ ਪਰਿਵਾਰ ਨੂੰ ਮਿਲ ਰਹੀਆਂ ਨੇ, ਉਹ ਲਾਹਣਤਾਂ ਜਿਹੜੀਆਂ ਬਹੁਤ ਵੱਖਰੀਆਂ ਨੇ। ਬਹੁਤ ਮਤਲਬ ਉਹ ਲਾਹਣਤਾਂ ਜਿਹੜੀਆਂ ਨੇ, ਮੈਨੂੰ ਲੱਗਦਾ ਦੋ ਤਾਂ ਵੱਡੀ ਗੱਲ ਜਿਹੜੀ ਹੈ ਕੋਈ ਹੋ ਹੀ ਨਹੀਂ ਸਕਦੀ। ਤੁਸੀਂ ਹੁਣ ਇੱਕ ਚੀਜ਼ ਦੇਖੋ ਨਾ ਕਿ ਯਾਰ ਇੰਨੇ ਪਿਆਰਾਂ ਦੇ ਨਾਲ, ਇੰਨੇ ਲਾਡਾਂ ਦੇ ਨਾਲ ਰੱਖਿਆ ਹੋਵੇ, ਧੀ ਨੂੰ ਪੁੱਤ ਬਣਾ ਕੇ ਰੱਖਿਆ ਹੋਵੇ। ਲੋਕ ਅਕਸਰ ਧੀ ਨੂੰ ਪੁੱਤ ਬਣਾਉਂਦੇ ਆ। ਉਹ ਕਹਿੰਦਾ ਕਿ ਮੈਂ ਆਪਦੀ ਨੂੰਹ ਨੂੰ ਪੁੱਤ ਬਣਾ ਕੇ ਰੱਖਿਆ ਸੀ, ਆਪਦੀ ਨੂੰਹ ਨੂੰ ਇੰਨੇ ਲਾਡਾਂ ਦੇ ਨਾਲ ਪੁੱਤ ਬਣਾ ਕੇ ਰੱਖਿਆ ਹੋਵੇ ਤੇ ਜਦੋਂ ਆਹ ਹੋਵੇ ਤਾਂ ਮੈਨੂੰ ਲੱਗਦਾ ਦੋ ਲੋਕ ਅਗਲੇ ਦੇ ਦਿਲ ਤੇ ਪਤਾ ਨਹੀਂ ਕੀ ਬੀਤਦੀ ਆ। ਉਹ 2023 ਦਾ ਵੇਲਾ ਉਹਦਾ ਪਰਿਵਾਰ ਯਾਦ ਕਰਦਾ ਹੋਣਾ ਕਿ ਉਹ ਕਿਹੜਾ ਵੇਲਾ ਸੀ ਯਾਰ ਜਦੋਂ ਇਹਨਾਂ ਦੇ ਨਾਲ ਸਾਡਾ ਰਿਸ਼ਤਾ ਜੁੜਿਆ ਸੀ, ਇਸ ਧੀ ਦੇ ਨਾਲ, ਇਸ ਕੁੜੀ ਦੇ ਨਾਲ ਜਿਹੜਾ ਸਾਡਾ ਰਿਸ਼ਤਾ ਜੁੜਿਆ ਸੀ, ਜਿਹਨੂੰ ਹੁਣ ਉਹ ਡਾਇਨ ਕਹਿੰਦੇ ਨੇ, ਕਿ ਇਹਦੇ ਨਾਲ ਜਦੋਂ ਸਾਡਾ ਰਿਸ਼ਤਾ ਜੁੜਿਆ ਸੀ। ਚੱਲ ਰਿਸ਼ਤਾ ਜੁੜਿਆ ਤਾਂ ਜੁੜਿਆ ਯਾਰ, ਇੰਨਾ ਇਹਦੇ ਲਈ ਕੀਤਾ, ਇੰਨਾ ਕੋਈ ਸਾਡੇ ਪਰਿਵਾਰ ਨੇ ਇਹਦੇ ਲਈ ਕੀਤਾ, ਇਹ ਤੋਂ ਇੱਕ ਮਿੰਟ ਵੀ ਸਾਡੇ ਸੋਚ ਸਾਡੇ ਪ੍ਰਤੀ ਨਹੀਂ ਆਈ। ਹੋਰ ਤਾਂ ਹੋਰ ਗੱਲਾਂ ਹੋਰ ਵੀ ਨਿਕਲ ਕੇ ਸਾਹਮਣੇ ਆ, ਗੱਲਾਂ ਇਹ ਵੀ ਨਿਕਲ ਕੇ ਸਾਹਮਣੇ ਕਿ ਹੁਣ ਤਾਂ ਪ੍ਰੀ ਪਲਾਨ ਸੀ, ਜਿਹੜਾ ਹੁਣ ਦੀ ਘਟਨਾ ਹੋਈ ਉਹ ਤਾਂ ਪ੍ਰੀ ਪਲਾਨਡ ਸੀਗਾ ਹੀ ਸੀਗਾ। ਇਹ ਵੀ ਆ ਕਿ ਇਸ ਤੋਂ ਪਹਿਲਾਂ ਵੀ ਕੋਸ਼ਿਸ਼ ਇਹਦੇ ਵੱਲੋਂ ਹੋਈ ਆ, ਆਪਦੇ ਘਰ ਵਾਲੇ ਦੇ ਪਿੱਛੇ ਲਾਇਆ ਗਿਆ, ਮਰਵਾਉਣ ਦੇ ਲਈ ਲਾਇਆ ਗਿਆ, ਉਹਨੂੰ ਚੁਕਵਾਉਣ ਦੇ ਲਈ ਲਾਇਆ ਗਿਆ ਜਾਂ ਕਿਵੇਂ।
ਇਹਦੇ 'ਚ ਕੋਈ ਨਸ਼ੇ ਵਗੈਰਾ ਦਾ ਵੀ ਕੋਈ ਸੀਨ ਆਇਆ, ਕੋਈ ਦੱਸ ਰਹੇ ਸੀ ਕਿ ਨਸ਼ੇ ਪਹਿਲਾਂ ਦਾਰੂ ਤੇ ਲਾਇਆ, ਨਸ਼ੇ ਦੀਆਂ ਗੋਲੀਆਂ ਦਿੱਤੀਆਂ, ਫਿਰ ਚਿੱਟੇ ਨਾਲ ਵੀ ਕੋਈ ਲਿੰਕ।
ਹਾਲੇ ਤੱਕ ਸੀਨ ਜਿਹੜਾ ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਜਿਹੜਾ ਪੁਲਿਸ ਦੇ ਵੱਲੋਂ ਦੱਸਿਆ ਗਿਆ, ਹਾਲਾਂਕਿ ਪੁਲਿਸ ਦੇ ਵੱਲੋਂ ਕਿਉਂਕਿ ਚਰਚਾਵਾਂ ਬਹੁਤ ਚੱਲਦੀਆਂ ਨੇ, ਬਹੁਤ ਚੀਜ਼ਾਂ ਦੀਆਂ ਚਰਚਾਵਾਂ ਚੱਲਦੀਆਂ ਨੇ, ਮਤਲਬ ਬਹੁਤ ਗੱਲਾਂ ਜਿਹੜੀਆਂ ਸਾਹਮਣੇ ਆ, ਪਰ ਜਿਹੜੀ ਕਿਉਂਕਿ ਮੈਂ ਤੁਹਾਨੂੰ ਗੱਲ ਕਰੀ ਨਾ ਕਿ ਬਾਕੀ ਜਿਵੇਂ ਪੁਲਿਸ ਨੇ ਵੀ ਦੱਸਿਆ ਕਿ ਹਾਲੇ ਉਹਨਾਂ ਦਾ 2 ਦਿਨ ਦਾ ਰਿਮਾਂਡ ਲਿਆ, ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਅੱਗੇ ਦੇਖਦੇ ਹਾਂ ਕਿ ਪੁਲਿਸ ਕੀ ਕਹਿੰਦੀ ਆ। ਹਾਲੇ ਤੱਕ ਪੁਲਿਸ ਨੇ ਇਸ ਚੀਜ਼ ਤੇ ਕੋਈ ਗੌਰ ਨਹੀਂ ਫਰਮਾਇਆ, ਪੁਲਿਸ ਨੇ ਇਹ ਗੱਲਾਂ ਜਿਹੜੀਆਂ ਨਹੀਂ ਰੱਖੀਆਂ ਕਿ ਇਸ ਤਰ੍ਹਾਂ ਦੇ ਨਾਲ। ਉਹਨਾਂ ਨੇ ਸਿਰਫ ਦੱਸਿਆ ਕਿ ਉਹਦਾ ਕੁਝ ਗੱਲਾਂ ਇਨਵੈਸਟੀਗੇਸ਼ਨ ਨੇ ਜਿਵੇਂ ਆਸੇ-ਪਾਸਿਆਂ ਤੋਂ ਪਤਾ ਲੱਗੀਆਂ, ਵਕੀਲ ਭਰਾਵਾਂ ਤੋਂ ਪਤਾ ਲੱਗੀਆਂ, ਜਾਂ ਉਹਨੇ ਪਰਿਵਾਰ ਨੇ ਜੋ ਜੋ ਐਲੀਗੇਸ਼ਨਸ ਜਿਹੜੇ ਲਾਏ ਨੇ ਉਹਨਾਂ ਦੇ ਸਾਰੇ ਬਿਹਾਫ ਦੇ ਉੱਪਰ ਆਪਾਂ ਜਿਹੜੀ ਗੱਲਬਾਤ ਉਹ ਕੀਤੀ ਹੈ ਕਿ ਹੁਣ ਮਤਲਬ ਮੈਂ ਉਹੀ ਤਾਂ ਸਵਾਲੀਆ ਚਿੰਨ੍ਹ ਖੜੇ ਕੀਤੇ ਨਾ ਕਿ ਉਸ ਦਿਨ ਕੁੱਤਾ ਨਹੀਂ ਭੌਂਕਿਆ। ਇਹ ਵੀ ਗੱਲਾਂ ਸਾਹਮਣੇ ਆਈ ਕਿ ਇਹ ਸਿਲਸਿਲਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ, ਹੁਣ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ। ਘਰ ਦੇ ਵਿੱਚ ਦੋਨੋਂ ਮੀਆਂ ਬੀਬੀ ਸੀ ਤੇ ਜਦ ਉਹ ਦੋਨੋਂ ਆਪਸ ਦੇ ਵਿੱਚ ਮਿਲਦੇ ਸੀ ਤਾਂ ਫਿਰ ਉਦੋਂ ਫਿਰ ਗੁਰਵਿੰਦਰ ਸਿੰਘ ਦੇ ਨਾਲ ਰੁਪਿੰਦਰ ਕੌਰ ਉਸ ਵੇਲੇ ਕੀ ਕਰਿਆ ਕਰਦੀ ਸੀ, ਕੈਸਾ ਉਸਨੂੰ ਨੀਂਦ ਦਿੱਤੀ ਜਾਂਦੀ ਸੀ, ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਸੀ, ਉਸਨੂੰ ਕੀ ਕੁਝ ਦਿੱਤਾ ਜਾਂਦਾ ਸੀ, ਕਿਸ ਦੇ ਨਾਲ ਉਹਨੂੰ ਸਵਾਇਆ ਜਾਂਦਾ ਸੀ ਤਾਂ ਜੋ ਉਸਨੂੰ ਇਹਨਾਂ ਦੇ ਪ੍ਰੇਮ ਸੰਬੰਧਾਂ ਦਾ ਪਤਾ ਨਾ ਲੱਗ ਸਕੇ ਜਾਂ ਉਹ ਜੋ ਗੋਲੇ ਖਿਲਾਉਂਦੇ ਨੇ ਮਿਲ ਕੇ ਤਾਂ ਉਹਨਾਂ ਚੀਜ਼ਾਂ ਦਾ ਪਤਾ ਨਾ ਲੱਗ ਸਕੇ, ਕੀ ਕੀਤਾ ਜਾਂਦਾ ਸੀ। ਸਵਾਲ ਤਾਂ ਵੱਡੇ ਨੇ ਨਾ, ਕੁਛ ਨਾ ਕੁਛ ਤਾਂ ਕੀਤਾ ਜਾਂਦਾ। ਹੁਣ ਆਪਾਂ ਤਾਂ ਬਹੁਤ ਅੱਗੇ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਆ, ਸਭ ਇਨਵੈਸਟੀਗੇਸ਼ਨ ਹਜੇ ਸਭ ਇਹ ਚੱਲ ਰਹੀ ਆ। ਮਤਲਬ ਬਹੁਤ ਸਵਾਲ ਤਾਂ ਇਹ ਬਹੁਤ ਵੱਡੇ ਨੇ ਨਾ, ਪਰ ਮੁੱਖ ਗੱਲ ਤਾਂ ਇਹ ਆ ਯਾਰ ਕਿ ਜੋ ਆ ਕੇ ਆਖਰ ਨੂੰ ਜਿਹੜਾ ਆਖਰ ਦੇ ਵਿੱਚ ਜਿਹੜਾ ਸਿੱਟਾ ਨਿਕਲਦਾ ਕਿ ਯਾਰ ਕਿ ਇਹ ਸਭ ਕਰਨਾ ਸੀ ਪਰਿਵਾਰ, ਤਿੰਨ ਪਰਿਵਾਰ ਉਜਾੜਨ ਤੋਂ ਬਾਅਦ ਇਹ ਸਭ ਕਰਨਾ ਸੀ, ਪਰ ਤਿੰਨ ਪਰਿਵਾਰ ਉਜਾੜਨ ਦੇ ਲਈ ਆਹ ਕੁਝ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ, ਪਰਿਵਾਰਾਂ ਦੀਆਂ ਜੜ੍ਹਾਂ ਪੱਟ ਕੇ ਧਰਤੀਆਂ। ਉਹ ਖਾਸ ਕਰ ਉਹ ਮੁੰਡੇ ਦੇ ਪਰਿਵਾਰ ਦੀ ਗੱਲ ਕਰਦਾ ਮੈਂ, ਗੁਰਵਿੰਦਰ ਸਿੰਘ ਦੇ ਪਰਿਵਾਰ ਦੀਆਂ ਜੜ੍ਹਾਂ ਤੁਸੀਂ ਪੱਟ ਕੇ ਧਰਤੀਆਂ ਇਹ ਦੋ ਜਣਿਆਂ ਦੀ ਆਸ਼ਕੀਬਾਜੀ ਨੇ। ਚੱਲ ਮੈਂ ਮੰਨਦਾ ਯਾਰ, ਹੋ ਸਕਦਾ ਕਿ ਕੁੜੀ ਆਪਦੇ ਆਪ ਨੂੰ ਫਾਰਵਰਡ ਕਹਿੰਦੀ ਸੀ, ਇਹ ਕੁੜੀ ਆਪਦੇ ਆਪ ਨੂੰ ਬਹੁਤ ਪੜ੍ਹੀ ਲਿਖੀ, ਬਹੁਤ ਵੱਡੀ ਕਹਿੰਦੀ ਸੀ, ਹੋ ਸਕਦਾ ਐਕਸਟਰਾ ਮੈਰਿਟਲ ਅਫੇਅਰ ਇਹਦੇ ਲਈ ਬਹੁਤ ਆਮ ਹੋਵੇ, ਹੋ ਸਕਦਾ ਕਤਲ ਇਹਦੇ ਲਈ ਆਮ ਹੋਵੇ। ਮੈਂ ਤਾਂ ਕਹਿਣਾ ਕਿ ਯਾਰ ਮੱਤ ਤਾਂ ਉਹਦੀ ਵੀ ਮਰੀ ਹੋਈ ਸੀ, ਕਿ ਉਹਨੂੰ ਨਹੀਂ ਪਤਾ ਲੱਗਿਆ, ਕਿ ਉਹਨੂੰ ਨਹੀਂ ਚਾਹੀਦਾ ਸੀ ਕਿ ਯਾਰ ਕਿਉਂ ਨਹੀਂ ਸਮਝਾਇਆ ਜਾਂਦਾ। ਪਹਿਲਾਂ ਇਹ ਗੱਲ ਸਮਝਾਇਆ ਜਾਂਦਾ ਕਿ ਭਾਈ ਜਿਹਦੇ ਲੜ ਲੱਗ ਕੇ ਤੂੰ ਆਈ ਆਂ ਉਹਦੇ ਨਾਲ ਨਿਭਾ। ਫਿਰ ਇਹ ਗੱਲ ਸਮਝਾਈ ਜਾਂਦੀ ਕਿ ਕਹਿੰਦੇ ਹੁੰਦੇ ਨੇ ਕਿ ਕਤਲ ਤੁਸੀਂ ਸੋਚ ਲਿਆ ਤੇ ਕਤਲ ਕਰਤਾ ਇੱਕ ਬਰਾਬਰ ਹੁੰਦਾ। ਪਹਿਲਾਂ ਤਾਂ ਮਨ ਦੇ ਵਿੱਚ ਗੱਲ ਆਈ ਹੋਣੀ ਆ ਕਤਲ ਕਰਨ ਦੇ ਲਈ, ਤਾਂ ਫਿਰ ਜਦੋਂ ਮਨ ਦੇ ਵਿੱਚ ਗੱਲ ਆਈ, ਕੀ ਗੱਲ ਉਹ ਮੁੰਡੇ ਦੇ ਵੱਲੋਂ ਉਦੋਂ ਨਹੀਂ ਸਮਝਾਇਆ ਜਾਣਾ ਚਾਹੀਦਾ ਸੀ ਕਿ ਐਸਾ ਕੁਝ ਤੂੰ ਕਰ, ਐਸਾ ਕੁਝ ਮੈਂ ਨਹੀਂ ਕਰ ਸਕਦਾ। ਪਿਆਰ ਇੱਕ ਪਾਸੇ ਆ, ਪਰ ਕਿਸੇ ਦੀ ਜਾਨ ਲੈ ਕੇ ਪਿਆਰ ਕਰਨਾ ਮੈਨੂੰ ਨਹੀਂ ਲੱਗਦਾ ਯਾਰ, ਇਹ ਤਾਂ ਸ਼ਾਇਦ ਇਹਦੀ ਜਿਵੇਂ ਕਹਿੰਦੇ ਇਹਦੀ ਸਜ਼ਾ ਤਾਂ ਕਹਿੰਦੇ ਰੱਬ ਦੇ ਵੀ ਮਤਲਬ ਹੱਥ ਖੜੇ ਹੋ ਜਾਂਦੇ ਹੋਣਗੇ ਯਾਰ, ਐਸਾ ਕੁਝ ਕਰਕੇ ਜੇ ਪਿਆਰ ਕਰਨਾ ਤਾਂ ਇੱਕ ਪਰਿਵਾਰ ਨੂੰ ਉਜਾੜ ਕੇ, ਪਰਿਵਾਰ ਦੀਆਂ ਜੜ੍ਹਾਂ ਪੱਟ ਕੇ ਉਸ ਤੋਂ ਬਾਅਦ ਤੁਸੀਂ ਆਪਦਾ ਪਿਆਰ ਕਰਨਾ। ਯਾਰ ਤਲਾਕ ਲੈ ਲੈਂਦੇ, 100 ਚੀਜ਼ਾਂ ਸੀਗੀਆਂ, ਪਰਿਵਾਰ ਦੇ ਵਿੱਚ ਤੁਸੀਂ ਗੱਲ ਰੱਖ ਲੈਂਦੇ ਕਿ ਭਾਈ ਨਹੀਂ ਰਿਹਾ ਜਾਂਦਾ, ਨਹੀਂ ਰਹਿਣਾ, ਤਾਂ ਛੱਡ ਕੇ ਪਾਸੇ ਹੋ ਜਾਂਦੇ। ਹੁਣ ਜਿਵੇਂ ਹੋ ਸਕਦਾ ਕਿ ਵਿਆਹ ਵੇਲੇ ਕਿਸੇ ਤਰ੍ਹਾਂ ਦਬਾਅ ਹੋਵੇ, ਜਿਵੇਂ ਇਹਦੀ ਭੈਣ ਦੇ ਵੱਲੋਂ FIR ਜਿਹੜੀ ਲਿਖਵਾਈ ਗਈ, ਉਹ FIR ਦੇ ਵਿੱਚ ਜਿਹੜੀਆਂ ਚਰਚਾਵਾਂ ਸਾਹਮਣੇ ਆਈਆਂ ਨੇ, ਉਹ ਹੋ ਸਕਦਾ ਕਿਸੇ ਤਰ੍ਹਾਂ ਦਬਾਅ ਹੋਵੇ ਉਹਦੇ ਵਿੱਚ। ਉਹਦੇ ਭੈਣ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਕਹਿੰਦੀ ਸੀ ਕਿ ਮੈਂ ਆਪਦੇ ਪਿਤਾ ਕਰਕੇ ਤਲਾਕ ਨਹੀਂ ਲੈ ਸਕਦੀ, ਮਤਲਬ ਇਹ ਕਹਿੰਦੀ ਸੀ ਕਿ ਦਬਾਅ ਆ ਕਿਸੇ ਤਰ੍ਹਾਂ ਦਾ, ਮੈਂ ਆਪਦੇ ਪਿਤਾ ਕਰਕੇ ਤਲਾਕ ਜਿਹੜਾ ਹੈਗਾ ਉਹ ਨਹੀਂ ਲੈ ਸਕਦੀ, ਮੇਰਾ ਵਿਆਹ ਜਿਹੜਾ ਹੈਗਾ ਉਹ ਕਿਸੇ ਦਬਾਅ ਦੇ ਹੇਠ ਹੋਇਆ। ਹੁਣ ਕੀ ਪਤਾ ਭਾਈ ਮੁੰਡੇ ਨੂੰ ਕੀ ਮੰਨਦੀ ਸੀ ਇਹ, ਕੀ ਨਹੀਂ ਮੰਨਦੀ ਸੀ, ਕੈਸਾ ਕੁਛ ਕੈਸਾ ਸੀਨ ਸੀਗਾ। ਪਰਿਵਾਰ ਦੀ ਗੱਲ ਕਰਾਂ, ਪਰਿਵਾਰ ਦੇ ਵੱਲੋਂ ਤਾਂ ਹਾਲਾਂਕਿ ਹਾਲੇ ਤੱਕ ਦੋ ਦੋਸ਼ੀਆਂ ਦੀ ਹੀ ਪੁਲਿਸ ਕਹਿੰਦੀ ਹੈ ਕਿ ਇਹ ਦੋ ਲੋਕ ਜਿਹੜੇ ਸ਼ਾਮਲ ਨੇ, ਹਾਲੇ ਹੋਰ ਇਨਵੈਸਟੀਗੇਸ਼ਨ ਹੋ ਰਹੀ ਹੈ। ਪਰ ਜੇ ਪਰਿਵਾਰ ਦੀ ਗੱਲ ਕਰੀ ਤਾਂ ਪਰਿਵਾਰ ਤਾਂ ਸਹੁਰਾ ਪਰਿਵਾਰ ਤੇ ਵੀ ਇਲਜ਼ਾਮ ਜਿਹੜੇ ਲਾਉਂਦਾ। ਹੁਣ ਜਿਵੇਂ ਉਹਦੀ ਭੂਆ, ਉਹ ਕਹਿੰਦੇ ਨੇ ਕਿ ਫਰੀਦਕੋਟ ਸਾਡਾ ਪਿੰਡ ਜਿਹੜੇ Sukhanwala ਜਿਸ ਪਿੰਡ ਦੇ ਵਿੱਚ ਕਤਲ ਹੋਇਆ, ਉਹ ਤੋਂ ਫਰੀਦਕੋਟ ਤਾਂ ਬਹੁਤ ਜ਼ਿਆਦਾ ਦੂਰ ਆ। ਉਹ ਕਹਿੰਦੇ ਸਾਡਾ ਪਿੰਡ ਤਾਂ 9-10 ਮਿੰਟ ਦੀ ਵਾਟ ਤੇ ਆ। ਪਹਿਲਾ ਫੋਨ ਸਾਨੂੰ ਨਾ ਜਾਣ ਦੀ ਬਜਾਏ ਆਪਦੇ ਪਰਿਵਾਰ ਨੂੰ ਜਾਣਾ, ਪਹਿਲਾਂ ਸਾਡੇ ਪਹੁੰਚਣ ਤੋਂ ਪਹਿਲਾਂ ਉਹਨਾਂ ਦਾ ਪਹੁੰਚ ਜਾਣਾ, ਉਹ ਕਹਿੰਦੇ ਇਹ ਵੀ ਵੱਡੇ ਸਵਾਲੀਆ ਚਿੰਨ੍ਹ, ਇਹ ਵੀ ਵੱਡੇ ਸਵਾਲ ਜਿਹੜੇ ਹੈਗੇ ਆ ਉਹ ਖੜੇ ਕਰਦਾ। ਮਤਲਬ ਬਹੁਤ ਕੁਛ ਆ, ਹਾਲੇ ਗੁੰਝਲਾਂ ਬਹੁਤ ਖੁੱਲਣੀਆਂ ਨੇ, ਬਹੁਤ ਗੁੰਝਲਾਂ ਖੁੱਲਣੀਆਂ ਬਾਕੀ ਆ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕੀ ਕੀ ਖੁੱਲਦਾ। ਪਰ ਹਾਲੇ ਤੱਕ ਦੀ ਪੜਤਾਲ ਹੋਈ, ਹਾਲੇ ਤੱਕ ਦੀ ਪੜਤਾਲ ਦੇ ਵਿੱਚ ਇੰਨਾ ਕੁਛ ਜਿਹੜਾ ਉਹ ਸਾਹਮਣੇ ਆਇਆ ਕਿ ਭਾਈ ਕਿਸ ਤਰ੍ਹਾਂ ਦੇ ਨਾਲ ਗੁਰਵਿੰਦਰ ਸਿੰਘ ਦਾ ਕਤਲ ਪਹਿਲਾਂ ਪਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇ ਨਾਲ ਕੋਸ਼ਿਸ਼ ਇਸ ਤੋਂ ਪਹਿਲਾਂ ਵੀ ਕੀਤੀ ਗਈ, ਕਿਸ ਤਰ੍ਹਾਂ ਦੇ ਨਾਲ ਉਸ ਦਿਨ ਸਭ ਕੁਝ ਇਹ ਪਲਾਨ ਹੁੰਦਾ ਆ, ਹਰਕਮਲ ਆਉਂਦਾ ਆ, ਉਸ ਤੋਂ ਬਾਅਦ ਜਦ ਗੁੱਥਮ ਗੁੱਤੀ ਹੁੰਦੇ ਆ ਤਾਂ ਉਸ ਦੇ ਵੱਲੋਂ ਬਾਹਰ ਜਾ ਕੇ ਹੋਕਾ ਦੇਣ ਦੀ, ਹੋ ਸਕਦਾ ਤਾਂ ਜਾ ਕੇ ਕਿਸੇ ਨੂੰ ਦੱਸਦਾ ਹੋਵੇ ਤੇ ਚਾਚੇ ਤਾਏ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਉਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸੇ ਦੌਰਾਨ ਹੀ ਉਹਦਾ ਕਤਲ ਜਿਹੜਾ ਹੈਗਾ ਉਹ ਕਰ ਦਿੱਤਾ ਜਾਂਦਾ। ਪਰ ਮੈਨੂੰ ਲੱਗਦਾ ਸ਼ਾਇਦ ਇੰਨਾ ਤਾਂ ਗੁਰਵਿੰਦਰ ਨੇ ਵੀ ਨਾ ਸੋਚਿਆ ਹੋਵੇ ਕਿ ਆਹ ਕੁਛ ਮੇਰੇ ਆਪ ਦੇ ਘਰ ਦੇ ਵਿੱਚ ਮੇਰੀ ਆਪ ਦੀ ਧਰਮ ਪਤਨੀ ਦੇ ਵੱਲੋਂ ਮੇਰੇ ਆਪ ਦੇ ਕੋਠੇ ਦੀ ਛੱਤ ਦੇ ਉੱਪਰ ਮੇਰੇ ਨਾਲ ਆਹ ਕੁਛ ਜਿਹੜਾ ਹੈਗਾ ਉਹ ਕੀਤਾ ਜਾਊਗਾ।